ਇਹ ਸਰਕਾਰ ਜਿਹੜੇ ਵਾਅਦੇ ਨੂੰ ਲੈ ਕੇ ਆਈ ਸੀ ਜੇ ਉਹ ਲੋਕਾਂ ਦੇ ਵਿੱਚ ਪੂਰਾ ਕਰਦੀ ਆ ਤਾਂ ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ। ਸੋ ਪੰਜਾਬ ਇੱਕ ਸਾਂਝੀ ਵਾਲਤਾ ਦਾ ਉਪਦੇਸ਼ ਦੇਣ ਵਾਲਾ ਸੂਬਾ ਹੈ। ਤਾਂ ਇੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਰਹਿਣ ਦਾ ਜਿਹੜਾ ਅਧਿਕਾਰ ਆ ਪਰ ਇਹ ਬਿਆਨ ਕੱਲਾ ਅਖਬਾਰੀ ਅਤੇ ਆਹ ਸੋਸ਼ਲ ਮੀਡੀਆ ਵਾਲਾ ਨਾ ਰਹਿ ਜਾਵੇ। ਇਸ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਆ ਤੇ ਤੇ ਕੰਮ ਕਰਨ ਦੀ ਲੋੜ ਆ। ਬਿਆ ਦੇਰੇ ਵੱਲੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਕਰ ਲਏ ਜਾਣਾ ਤੇ ਸਰਕਾਰਾਂ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਨਾ ਕਰਨਾ ਬਹੁਤ ਚਿੰਤਾਜਨਕ ਹੈ। ਰਾਹ ਕਰਨ ਦੇ ਲਈ ਇਕੱਲੇ ਬਿਆਨ ਹੀ ਧਾਗੇ ਜਾਣ ਇਹਨੂੰ ਸਖਤੀ ਨਾਲ ਲਿਆ ਜਾਵੇ ਤੇ ਜਿਹੜੇ ਦੋਸ਼ੀ ਆ ਜਿਨ੍ਹਾਂ ਨੂੰ ਇਹਨਾਂ ਨੇ ਸਕਾਟ ਦਿੱਤੀਆਂ ਹੋਈਆਂ ਬੇਅਦਬੀ ਕਰਨ ਵਾਲਿਆਂ ਨੂੰ ਉਹਨਾਂ ਦੀ ਅਸਲ ਜਗ੍ਹਾ ਜ਼ਿਲ੍ਹਾ ਹੈ ਉਹਨਾਂ ਨੂੰ ਜ਼ਿਲ੍ਹਾ 'ਚ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਸਰਕਾਰ ਵੱਲੋਂ ਇੱਕ ਬਿਆਨ ਜਿਹੜਾ ਬਹੁਤ ਜ਼ਿਆਦਾ ਮੀਡੀਆ ਦੇ ਉੱਤੇ ਚੱਲ ਰਿਹਾ ਆ ਜਿੱਦੇ ਤੇ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਜਿਹੜੇ ਵਾਅਦੇ ਨੂੰ ਲੈ ਕੇ ਆਈ ਸੀ ਜੇ ਉਹ ਲੋਕਾਂ ਦੇ ਵਿੱਚ ਪੂਰਾ ਕਰਦੀ ਆ ਤਾਂ ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ ਪਰ ਇਹ ਬਿਆਨ ਕੱਲਾ ਅਖਬਾਰੀ ਅਤੇ ਸੋਸ਼ਲ ਮੀਡੀਆ ਵਾਲਾ ਨਾ ਰਹਿ ਜਾਵੇ ਇਸ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਆ ਤੇ ਤੇ ਕੰਮ ਕਰਨ ਦੀ ਲੋੜ ਆ ਬੇਅਦਬੀ ਕਿਸੇ ਵੀ ਐਸਡੀ ਪੰਜਾਬ ਦੇ ਵਿੱਚ ਕੋਈ ਵੀ ਲੋਕ ਆ ਜਿਹੜੇ ਬਰਦਾਸ਼ਤ ਨਹੀਂ ਕਰਦੇ ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਣ ਸੋ ਪੰਜਾਬ ਇੱਕ ਸਾਂਝੀ ਵਲਤਾ ਦਾ ਉਪਦੇਸ਼ ਦੇਣ ਵਾਲਾ ਸੂਬਾ ਹੈ ਤਾਂ ਇੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਰਹਿਣ ਦਾ ਜਿਹੜਾ ਅਧਿਕਾਰ ਆ ਤੇ ਅਸੀਂ ਉਹ ਸਾਰੇ ਮਿਲ ਜੁਲ ਕੇ ਰਹਿੰਦੇ ਆ ਪਰ ਇੱਕ ਇੱਕ ਨੌਣੀ ਹਰਕਤ ਇੱਕ ਡੇਰੇ ਵੱਲੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਕਰ ਲਏ ਜਾਣਾ ਤੇ ਸਰਕਾਰਾਂ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਨਾ ਕਰਨਾ ਬਹੁਤ ਚਿੰਤਾਜਨਕ ਪਿਛਲੀਆਂ ਦੋ ਸਰਕਾਰਾਂ ਵੀ ਇਸ ਵਿਸ਼ੇ ਦੇ ਉੱਤੇ ਬਦਲੀਆਂ ਤੇ ਤੀਜੀ ਸਰਕਾਰ ਤਾਂ ਇਹ ਕਹਿ ਕੇ ਆਈ ਸੀ ਵੀ 24 ਘੰਟੇ ਚ ਇਨਸਾਫ ਕਰ ਦੇਾਂਗੇ ਤਾਂ 24 ਘੰਟੇ 3.5 ਚ ਸਾਲ ਪੌਣੇ 4 ਸਾਲ ਚ ਤਬਦੀਲ ਹੋ ਗਿਆ ਤੇ ਪਰ ਇਹਦੇ ਤੇ ਹਜੇ ਤੱਕ ਕਿਸੇ ਵੀ ਦੋਸ਼ੀਆਂ ਦੇ ਉੱਤੇ ਸਟੱਜੇ ਟੰਗ ਦੇ ਨਾਲ ਸਖਤੀ ਵਾਲੀਆਂ ਕੋਈ ਕਾਰਵਾਈਆਂ ਨਹੀਂ ਹੋਈਆਂ। ਸੋ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਸ ਕਾਨੂੰਨ ਬਣਾਉਣ ਦੀ ਗੱਲ ਕੀਤੀ ਆ ਤਾਂ ਇਹ ਚ ਪੂਰਨ ਪੰਜਾਬ ਦੇ ਲੋਕ ਵੀ ਹਮਾਇਤ ਕਰਨਗੇ। ਬਣਨਾ ਵੀ ਚਾਹੀਦਾ। ਪੰਜਾਬ ਦੇ ਵਿੱਚ ਨਾ ਹਿੰਦੂਆਂ ਦੇ ਧਰਮ ਦੀ ਬੇਅਦਬੀ ਹੋਣੀ ਚਾਹੀਦੀ ਆ ਨਾ ਸਿੱਖਾਂ ਦੇ ਨਾ ਕਿਸੇ ਹੋਰ ਧਰਮ ਦੇ। ਸੋ ਇੱਥੇ ਸਾਰੇ ਧਰਮਾਂ ਨੂੰ ਜਿਹੜਾ ਬਰਾਬਰ ਦਾ ਜਿਹੜਾ ਹੱਕ ਵੀ ਮਿਲਦਾ ਤਾਂ ਸਾਰਿਆਂ ਦਾ ਬਰਾਬਰ ਦਾ ਸਤਕਾਰ ਵੀ ਹੁੰਦਾ ਸੋ ਪੰਜਾਬ ਸਰਕਾਰ ਇਸ ਦੇ ਉੱਤੇ ਕਾਨੂੰਨ ਬਣਾਵੇ ਨਾ ਕਿ ਲੋਕਾਂ ਨੂੰ ਗਮਰਾਹ ਕਰਨ ਦੇ ਲਈ ਇਕੱਲੇ ਬਿਆਨ ਹੀ ਦਾਗੇ ਜਾਣ ਇਹਨੂੰ ਸ਼ਕਤੀ ਨਾਲ ਲਿਆ ਜਾਵੇ ਤੇ ਜਿਹੜੇ ਦੋਸ਼ੀ ਆ ਜਿਨ੍ਹਾਂ ਨੂੰ ਇਹਨਾਂ ਨੇ ਸਕਾਟ ਦਿੱਤੀਆਂ ਹੋਈਆਂ ਬੇਅਦਬੀ ਕਰਨ ਵਾਲਿਆਂ ਨੂੰ ਉਹਨਾਂ ਦੀ ਅਸਲ ਜਗ੍ਹਾ ਜ਼ਿਲ੍ਹਾ ਹੈ ਉਹਨਾਂ ਨੂੰ ਜ਼ਿਲ੍ਹਾ 'ਚ ਬੰਦ ਕੀਤਾ ਜਾਵੇ ਤੇ ਨਾ ਉਹਨਾਂ ਨੂੰ DDIP ਬਣਾ ਕੇ ਜਿਹੜਾ ਲੋਕਾਂ ਦੇ ਵਿੱਚ ਪੇਸ਼ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ